ਮਾਣੇ, ਓਏ ਹੋਏ ਹੋਏ ਹੋਏ, ਇਹ ਮੇਰੇ ਗੁੱਗੀਆਂ ਨੂੰ ਮੱਖੀਆਂ ਬਹਿੰਦੀਆਂ ਸੀਗੀਆਂ, ਅਸੀਂ ਲਕੋਤਾ। ਹਾਏ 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 ਮੇਰੀ ਚਿੜੀ। ਆਪਾਂ ਹੋ ਚੁੱਕੇ ਹੁਣ ਵਿਹਲੇ ਬਿਲਕੁਲ, ਤੇ ਹੁਣ ਆਪਣਾ ਆਇਆ ਸੀ ਪਾਰਸਲ, ਤੇ ਆਪਾਂ ਹੁਣ ਖੋਲਦੇ ਹਾਂ ਆਪਣਾ ਪਾਰਸਲ ਤੇ ਦੇਖਦੇ ਹਾਂ ਹੁਣ। ਆਏ ਤੇ ਦੇਖਦੇ ਹਾਂ ਹੁਣ ਕਿਹੜੇ ਕਿਹੜੇ ਆਏ ਆ ਇਹਦੇ ਚ। ਓ ਮਾਈ ਗॉड, ਇਹ ਵੀ ਠੀਕ ਆ, ਇਹ ਨਹੀਂ ਮੰਗਾਇਆ ਸੀ ਪਰ ਮੈਂ ਆਹ ਤਾਂ ਮੇਰੇ ਕੋਲ ਆਲਰੇਡੀ ਪਹਿਲਾਂ ਤੋਂ ਹੈਗਾ ਹੀ ਆ, ਵਾਧੂ ਪਈ ਆ। ਆਹ ਹੈ ਨਹੀਂ ਸੀ ਮੇਰੇ ਕੋਲ, ਇਹ ਮੈਨੂੰ ਚਾਹੀਦਾ ਸੀਗਾ। ਮਸਰ ਦਾਲ ਦਾ ਪਾਊਡਰ ਇਹ ਵੀ ਨਹੀਂ ਸੀਗਾ ਮੇਰੇ ਕੋਲ, ਇਹ ਵੀ ਨਹੀਂ ਮੰਗਵਾਇਆ ਸੀ ਵੈਸੇ ਤਾਂ ਮੈਂ। ਨਹੀਂ, ਆਹ ਵੀ ਨਹੀਂ ਮੰਗਵਾਇਆ ਸੀਗਾ। ਇੱਕ ਬੀਟਰੂਟ ਦਾ ਇਹ ਮੰਗਾਇਆ ਸੀਗਾ ਮੈਂ, ਹੋਰ ਤਾਂ ਮੈਂ ਮੰਗਾਈ ਨਹੀਂ ਸੀਗੀ। ਚਲੋ ਸਾਰੇ ਆ ਗਏ ਨਾਲ, thank you. ਦੇਖੋ ਸਾਡੇ ਆਰਡਰ ਆ ਚੁੱਕੇ ਆ, ਯੂਜ਼ ਕਰਕੇ ਦੇਖਦੇ ਆ ਫਿਰ ਹੁਣ। ਆਹ ਤਾਂ ਸਾਡੇ ਕੋਲ ਹੈਗੇ ਸੀ ਪਹਿਲੇ, ਮੇਰੇ ਤੋਂ ਕਾਫੀ ਪਈਆਂ ਵਾ ਹਲਦੀ। ਤੇ ਹੁਣ ਆਪਾਂ ਇਹਨੂੰ ਯੂਜ਼ ਕਰਾਂਗੇ ਤਾਂ ਫਿਰ ਵੀਡੀਓ ਜ਼ਰੂਰ ਬਣਾਵਾਂਗੇ ਆਪਾਂ, ਤੇ ਕੀ ਕੀਤਾ ਕੀ ਨਹੀਂ ਕੀਤਾ। ਆਹ ਕੌਣ ਕੌਣ ਵਜਾਉਂਦਾ ਹੁੰਦਾ ਸੀ ਪਟਾਕੇ? ਮੈਂ ਤਾਂ ਬਹੁਤ ਵਜਾਏ ਪਟਾਕੇ ਇਦਾਂ ਦੇ, ਛੋਟੇ ਛੋਟੇ ਹੁੰਦਿਆਂ ਨੇ ਇਕੱਠੇ ਕਰਕੇ ਲੈ ਆਣੇ ਮੈਂ ਇਦਾਂ। ਹੁਣ ਵੱਜੇ ਹੀ ਨਹੀਂ ਰਹੇ ਪਟਾਕੇ, ਇਹ ਖਾਲੀ ਜਿਹੇ ਕੀਤੇ ਆ। ਸੋ ਹੁਣ ਆਪਾਂ ਬਣਾਵਾਂਗੇ ਥੋੜਾ ਜਿਹਾ ਪੈਕ, ਤੇ ਆਪਾਂ ਦੁੱਧ ਪਾ ਚੁੱਕੇ ਆ ਜਿੰਨੀ ਕੁ ਮਾਤਰਾ ਚ। ਓ ਮਾਈ ਗॉड, ਜ਼ਿਆਦਾ ਗਿਰ ਗਿਆ। ਚਲੋ ਕੋਈ ਗੱਲ ਨਹੀਂ, ਆਪਾਂ ਇਹਦੇ ਚ ਪਾਵਾਂਗੇ ਥੋੜੇ ਜਿਹੇ ਰਾਈਸ ਪਾਊਡਰ, ਜ਼ਿਆਦਾ ਪੈ ਗਿਆ। ਹੁਣ ਵਿੱਚ ਮੰਮੀ ਲਗਾ ਲੂਗੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮਿਕਸ, ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਥੋੜਾ ਜਿਹਾ ਜ਼ਿਆਦਾ ਹੋ ਗਿਆ। ਵਾਓ, ਸੋ ਕਿਸੇ 'ਚ ਵੀ ਬਣਾ ਕੇ ਤੁਸੀਂ ਲਗਾ ਸਕਦੇ ਹੋ। ਹੁਣ ਆਪਾਂ ਇਹਨੂੰ ਕਰਾਂਗੇ ਫੇਸ ਤੇ ਅਪਲਾਈ। ਲੋ ਜੀ, ਅਸੀਂ ਆਪਣੇ ਫੇਸ ਤੇ ਲਗਾ ਚੁੱਕੇ ਹਾਂ ਪੈਕ, ਤੇ ਅਸੀਂ ਇਹਨੂੰ ਸਿਰਫ ਰੱਖਾਂਗੇ ਵੀਹ ਮਿੰਟ, ਤੇ ਵੀਹ ਮਿੰਟ ਬਾਅਦ ਆਪਾਂ ਮਿਲਦੇ ਹਾਂ ਤੇ ਫਿਰ ਦੇਖਦੇ ਹਾਂ ਸਕਿਨ 'ਚ ਕੀ ਫਰਕ ਆਇਆ ਕੀ ਨਹੀਂ ਆਇਆ। ਤੇ ਸਾਡੀ ਸਕਿਨ ਮੇਰੀ ਬਹੁਤ ਮੁਰਝਾਈ ਹੋਈ ਸੀਗੀ ਧੁੱਪ ਦੇ ਵਿੱਚ, ਬਹੁਤ ਸਾਰੀ ਬਲੈਕਨੈਸ ਹੋ ਗਈ ਸੀ ਫੇਸ ਤੇ, ਦਾਗ ਧੱਬੇ ਬਹੁਤ ਜ਼ਿਆਦਾ ਸੀ। ਸੋ ਮੈਂ ਹੁਣ ਇਹ ਪਾਊਡਰ ਮੰਗਾਇਆ, ਤਾਂ ਹੁਣ ਦੇਖਦੇ ਹਾਂ ਫਿਰ ਇਹਦਾ ਰਿਜ਼ਲਟ ਹੁਣ ਕਿੱਦਾਂ ਦਾ ਆਉਂਦਾ, ਕਿੱਦਾਂ ਦਾ ਨਹੀਂ ਆਉਂਦਾ। ਕਿੰਨੀ ਡਰਾਵਣੀ ਜਿਹੀ ਲੱਗ ਰਹੀ ਆ। ਤੇ ਇਹ ਮੇਰੇ ਹਜੇ ਕੋਲੇ ਪਏ ਆ, ਇਹ ਵਾਲੇ ਤੁਸੀਂ ਦੇਖ ਸਕਦੇ ਆ। ਅਗਰ ਕਿਸੇ ਨੇ ਵੀ ਮੰਗਵਾਉਣੇ ਆ ਤਾਂ ਇਹ ਮੰਗਵਾ ਸਕਦਾ ਵਾ। ਤੇ ਆ ਬੀਟਰੂਟ। ਟਾਈਮ ਪਾਸ ਹੀ ਨਹੀਂ ਹੋ ਰਿਹਾ ਸੀਗਾ ਘਰ, ਤਾਂ ਫਿਰ ਆਪਾਂ ਲਗਾਇਆ ਟੀਵੀ। ਤਾਂ ਹੁਣ ਆਪਾਂ ਦੇਖਦੇ ਹਾਂ ਕੋਈ ਸੀਰੀਅਲ ਜਾਂ ਮੂਵੀ ਦੇਖਦੇ ਹਾਂ ਫਿਰ ਹੁਣ ਕੀ ਚੱਲਦਾ ਮੂਹਰੇ, ਕੀ ਆਉਂਦਾ। Welcome.
ਸੋਨਪਰੀ ਦੇਖਣ ਨੂੰ ਜੀ ਕਰਦਾ। ਆਪਾਂ ਲਗਾਵਾਂਗੇ। ਫ੍ਰੀ ਸੀਗੇ ਫਿਰ, ਹੁਣ ਕੁਝ ਕੰਮ ਹੈ ਨਹੀਂ ਸੀਗਾ। ਉਹ ਇੱਕ ਸੁੱਤੀ ਪਈ ਆ, ਤੁਸੀਂ ਦੇਖ ਸਕਦੇ ਆ, ਉੱਠੀ ਨਹੀਂ ਹੈਗੀ ਅਜੇ। ਤਾਂ ਝਾੜੂ ਪੋਚਾ ਲਗਾਇਆ ਸੀ, ਪਰ ਫਿਰ ਹੁਣ ਸਾਡੇ ਗੰਦ ਦੂਜੀ ਵਾਰ ਪੈ ਗਿਆ, ਤਾਂ ਹੁਣ ਅਸੀਂ ਦੂਸਰੀ ਵਾਰ ਝਾੜੂ ਪੋਚਾ ਲਗਾਉਣ ਲੱਗੇ ਆ। ਪਹਿਲਾਂ ਮੈਂ ਲਗਾਇਆ, ਹੁਣ ਦੁਬਾਰਾ ਫਿਰ ਮੰਮੀ।
ਆਪਾਂ ਆ ਚੁੱਕੇ ਆ ਮਾਲ 'ਚ, ਦੇਖ ਸਕਦੇ ਆ। ਆਪਾਂ ਫਿਰ ਦਿਖਾਇਆ ਬਿੱਲ ਤੇ ਆਪਾਂ ਚੱਲੇ ਘਰ।
ਅਸੀਂ ਕਰ ਲਈਆਂ ਸ਼ਾਪਿੰਗ। ਸਾਡੇ ਕੋਲ ਖੁੱਲਿਆ ਨਿਊ ਮਾਲ ਤੇ ਇੱਥੇ ਸਾਰਾ ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ ਮਿਲਦੀਆਂ ਤੇ ਸਾਨੂੰ ਮਿਲ ਚੁੱਕਾ ਨਾਲ ਕੂਪਨ ਤੇ ਅਸੀਂ ਘਰ ਵਾਲੇ ਕੱਪੜਿਆਂ 'ਚ ਆਏ ਹਾਂ। ਦੇਖ ਲਓ, ਛੋਟੀ ਕੁੜੀ ਨੇ ਖਰੀਦਦਾਰੀ ਕੀਤੀ। ਇਹ ਹੈਗਾ ਨਵੇਂ ਸ਼ਹਿਰ ਏਰੀਆ ਦੇ ਵਿੱਚ ਜਿਹੜਾ ਖੁੱਲ ਚੁੱਕਾ ਹੈ ਨਵਾਂ ਮਾਲ, ਬਿਲਕੁਲ ਰੋਡ ਤੇ। ਫਿਰ ਆਪਾਂ ਪੁੱਜ ਚੁੱਕੇ ਸੀ ਪੈਟਰੋਲ ਪੰਪ ਤੇ, ਸਕੂਟਰੀ 'ਚ ਹੈ ਨਹੀਂ ਸੀ ਸਾਡੇ ਤੇਲ ਤੇ ਆਪਾਂ ਪਵਾਇਆ ਟੈਂਕੀ। ਅਸੀਂ ਫਿਰ ਜਾ ਰਹੇ ਸੀ ਘਰ ਨੂੰ। ਸ਼ਾਪਿੰਗਾਂ ਸਾਡੀਆਂ ਹੋ ਚੁੱਕੀਆਂ ਸੀ ਡਨ ਤੇ ਥੋੜਾ ਟਾਈਮ ਦਾ ਰਸਤਾ ਰਹਿ ਗਿਆ ਸਾਡੇ ਘਰ ਦਾ। ਰੋਡ ਤੁਸੀਂ ਸਾਡੇ ਦੇਖ ਸਕਦੇ ਹੋ, ਬਿਲਕੁਲ ਸਾਫ਼ ਆ ਤੇ ਸਾਡੀ ਹੈਗੀ ਨਵੀਂ ਸਕੂਟਰੀ ਤੇ ਰਾਈਡ। ਸ਼ਹਿਰੋਂ ਅਸੀਂ ਆ ਚੁੱਕੇ ਸੀਗੇ, ਫਿਰ ਸਾਡੇ ਹੋ ਗਈ ਘਰ ਦੀ ਲਾਈਟ ਖਰਾਬ ਤੇ ਹੁਣੇ ਹੁਣੇ ਲਾਈਟ ਸਾਡੇ ਆ ਚੁੱਕੀ ਆ ਤੇ ਬਹੁਤ ਬੁਰਾ ਹਾਲ ਸੀਗਾ ਲਾਈਟ ਦਾ, ਚਲੀ ਜਾਂਦੀ ਆਈ ਜਾਂਦੀ ਹੈ, ਚਲੀ ਜਾਂਦੀ ਆਈ ਜਾਂਦੀ ਹੈ, ਪਤਾ ਨਹੀਂ ਕਦੇ ਇਦਾਂ ਹੁੰਦੀ ਆ। ਤਾਂ ਸਾਡੇ ਹਜੇ ਬੱਚੇ ਹਜੇ ਆਏ ਨਹੀਂ, ਸਾਨੂੰ ਬੰਮ ਮਿਲਾਵਾਂਗੇ ਆਪਣੇ ਛੋਟੇ ਛੋਟੇ ਬੱਚਿਆਂ ਨਾਲ ਵੀ, ਮੇਰੇ ਮਾਣੇ ਆ ਛੋਟੇ ਛੋਟੇ। ਸੋ ਥੋੜੇ ਟਾਈਮ ਤੱਕ ਆਉਂਦੇ ਆ ਤੇ ਅਸੀਂ ਮਿਲਾਉਂਦੇ ਆ। ਤੋਂ ਪਹਿਲਾਂ ਪੰਜਾ ਦੋ, ਪੰਜਾ, ਸ਼ਾਬਾਸ਼, ਗੁੱਡ ਗੁੱਡ ਗੁੱਡ। ਤੁਸੀਂ ਸੋਹਣੇ ਬੱਚੇ ਹੋ। ਚੀਜੀ ਖਾਣੀ ਆ? ਚੀਜੀ ਖਾ ਕੇ ਹਟੇ ਤੁਸੀਂ, ਹੁਣ ਕੀ ਖਾਣਾ ਚਾਹੁੰਦੇ ਹੋ ਤੁਸੀਂ? ਪਹਿਲਾਂ ਪੰਜਾ ਦੋ ਦੋ, ਫਿਰ ਪੰਜਾ ਦੋ। ਉਹ ਪੰਜਾ ਲੈਣਾ ਹੌਲੀ ਲੱਤ ਦਾ। ਆਏ ਕਿੰਨਾ ਸਮਝਦਾਰ ਆ ਇਹ, ਸਮਝਦਾਰ ਬੱਚਾ। ਹੋਰ ਕੀ ਖਾਣਾ ਤੁਸੀਂ? ਮੈਂ ਨਹੀਂ, ਪੰਜਾ ਨਹੀਂ ਲੈਣਾ ਹੁਣ ਫਿਰ। ਹਾਏ, ਤੁਸੀਂ ਮੈਨੂੰ ਸਮਝਦੇ ਹੋ, ਤੁਸੀਂ ਤੁਹਾਨੂੰ ਬਹੁਤ ਪਤਾ ਏਦਾਂ, ਤੁਹਾਨੂੰ ਬਹੁਤ ਪਤਾ ਵਾ। ਆਏ ਕਿੰਨਾ ਭੋਲਾ ਮੇਰਾ ਬੱਚਾ। ਉਹ ਦੇਖ ਨੂੰ ਕਹੋ ਬਿਠਾਇਆ ਉੱਤੇ, ਹੁਣ ਇਹਨੂੰ ਮੈਂ ਕਮਰਾ ਜਿਹਾ ਪਾ ਕੇ ਦੇਣਾ ਇੱਥੇ ਸੋਹਣੇ ਆਪਣੇ ਨੂੰ। ਚੀਜ਼ੀਆਂ ਖਾਊਂਗਾ ਮੇਰਾ ਸੋਹਣਾ? ਚਲੋ ਆਓ ਫਿਰ, ਚਲੋ ਚੀਜੀ ਆਜੋ, ਖਾਓ ਖਾਓ। ਇਹਨੂੰ ਰਾਸ ਤੇ ਬਿਸਕੁਟ ਜ਼ਿਆਦਾ ਪਸੰਦ ਆ, ਰੋਟੀ ਵੀ ਨਹੀਂ ਖਾਂਦਾ ਇਹ। ਹੋਰ ਪਾਉਂਦੀਆਂ, ਇੱਕ ਪੈਕਟ ਤੇਰਾ ਮੁੱਕ ਗਿਆ ਅੱਜ।